ਸਾਡੇ ਤਾਂ ਬੜਾ ਕਹਿਰ ਦਾ ਭਾਰ ਟੁੱਟ ਗਿਆ ਸਾਡੇ ਤਾਂ ਆਹ ਪੈ ਗਈ ਮੁਸੀਬਤ ਇੱਕ ਆਹ ਪੈ ਗਈ।
ਚਲੋ ਭਾਈ ਹੁਣ ਤਾਂ ਦਿਲ ਤੇ ਪੱਥਰ ਧਰਨਾ ਪਊਗਾ ਤਾਂ ਹੁਣ।
ਕੋਈ ਨੀ ਮਾਸੀ ਜੀ।
ਚੱਲ ਗਏ ਪੁੱਤ ਆਪਾਂ ਨੂੰ ਵੀ ਹਨੇਰਾ ਹੋਈ ਜਾਂਦਾ ਕੀ ਕਹੇ।
ਹੋਰ ਚਲੋ ਬੇਬੇ ਕਾਹਨੂੰ ਕਬੇੜਾ ਕੀਤਾਗਾ।
ਆਹੋ ਭਾਈ ਤੁਸੀਂ ਵੀ ਜਾਓ ਟਾਈਮ ਨਾਲ ਹੁਣ ਹਨੇਰਾ ਨਾ ਕਰੋ।
ਉਹ ਦੂਰ ਦੀ ਬਾਤ ਹੈ ਫਿਰ।
ਮਾਸੀ ਜੀ ਕੁੜੀ ਨੂੰ ਛੱਡ ਦਿਓ ਹੁਣ ਇੱਥੇ। ਚਾਰ ਦਿਨ ਲਾ ਲੂ।
ਨਾ ਕੀ ਸਾਡੇ ਤਾਂ ਆਪ ਢਿੱਲ ਮਾਠਾ ਕਰੇ।
ਉਹ ਭਾਈ ਇਹਨਾਂ ਦਾ ਰੋਟੀ ਪਾਣੀ ਬਿਨਾਂ ਨਹੀਂ ਸਰਨਾ। ਜਾਣਗੇ ਕੋਈ ਨਹੀਂ ਕੁੜੀ ਨੂੰ ਵੀ ਨਾਲ।
ਤੇਰਾ ਮਾਸੜ ਲੈਟਰਿੰਗ ਵਾਲੇ ਮਰੀ ਕਰਦਾ ਚਾਦਰੇ ਜਿੰਦੇ ਧੋਣੇ ਪੈਂਦੇ ਆ ਆ ਗਈ ਪੁੱਤ ਆ ਗਈ।
ਆ ਜਾ ਬੇਬੇ ਆ ਜਾ।
ਆ ਜਾ ਧੀਏ ਆ ਜਾ।
ਤੇ ਕਰ ਤੁਰ ਸੁੱਕੀਏ ਹੁਣ ਰੋਟੀ ਟੁੱਕ ਖਵਾ ਦੇ ਇਹਨਾਂ ਨੂੰ। ਕਰ ਲੈਣੀਆਂ ਉੱਤਾ ਥੱਲਾ
ਲੈ ਪੁੱਤ ਤੁਸੀਂ ਕਰ ਲਓ ਮਾੜਾ ਮੋਟਾ ਹੱਥ ਪੱਲਾ ਮਾਰ ਲਓ
ਹੋਰ ਇਹ ਤਾਂ ਨਹੀਂ ਹੁਣ
ਕਰ ਲਓ ਪੁੱਤ ਤੁਸੀਂ ਦੇਖ ਲਓ ਮਾੜਾ ਮੋਟਾ ਹੋਰ ਕੀ ਆ।
ਹਾਂ ਚੱਲ ਅਸੀਂ ਤੇਰਾ ਕਰ ਲੈਣੀਆਂ ਆ ਹੋਰ ਸੁੱਖੀਆ ਗੜੀ।
ਆਹੋ ਠੀਕ ਆ।
ਜਾ ਪੁੱਤ ਤੂੰ ਵੀ ਨਾਲ ਲੱਗ ਜਾ।
ਹਾਂ।
ਬੈਠੀ ਰਹਿ ਤੂੰ ਇੱਥੇ। ਤੂੰ ਬਹਿ ਜਾ ਕੱਢ ਬਸ ਕਰ ਲਾਂਗੇ।
ਤੁਸੀਂ ਬਹਿ ਜਾਓ ਕੇਰਾ ਤੁਸੀਂ ਨਾ ਉਹ ਕਰੋ।
ਕੋਈ ਨਾ ਕੋਈ ਨਾ ਨਿਬੇੜ ਲਓ ਪੁੱਤ ਨਿਬੇੜ ਲਓ।
ਭਾਈ ਰਲਿਆ ਹੁਣ ਤੂੰ ਜ਼ਿੰਮੇਵਾਰੀ ਰੱਖੀ ਮਾੜੀ ਮੋਟੀ।
ਉਹ ਭਾਈ ਮੈਨੂੰ ਵੀ ਸਬਰ ਦਾ ਘੁੱਟ ਹੁਣ ਤਾਂ ਭਰਨਾ ਪਊਗਾ ਨੇਕੀ।
ਹੁਣ ਨਾ ਉਰੇ ਪਰੇ ਜਾਈਂ ਕਿਤੇ।
ਹੁਣ ਕੀ ਕਰਾਂ ਸਰਦਾ ਨਹੀਂ ਹੈਗਾ ਫਿਰ। ਉਹ ਕੰਮ ਵੀ ਜ਼ਰੂਰੀ ਨੇ।
ਉਹ ਮੈਂ ਤੇਰੀ ਗੱਲ ਮੰਨਦਾ ਉਹ ਵੀ ਜ਼ਰੂਰੀ ਸੀ ਚੱਲ।
ਹੈਂ? ਦੱਸ ਹੁਣ ਥੋੜਾ ਵੱਡ ਵੱਡੇ ਹੋਇਆ ਉਹ।
ਸਹੀ ਗੱਲ ਆ ਸਹੀ ਗੱਲ ਆ। ਚੱਲ ਕੋਈ ਨਹੀਂ ਹੁਣ ਮਾੜਾ ਜਿਹਾ ਘਰੇ ਧਿਆਨ ਰੱਖਿਆ ਕਰ।
ਚਲੋ ਭਾਈ ਸਬਰ ਦਾ ਘੁੱਟ ਭਰਨਾ ਪਊਗਾ।
ਆ ਇਹਦਾ ਵੀ ਫਿਰ ਅੱਗੇ ਕਰਨਾ ਹੈਗਾ ਤੁਸੀਂ।
ਹੋਰ ਭਾਈ ਇੱਕ ਬਿਪਤਾ ਖੜੀ ਹੁੰਦੀ ਇੱਕ ਹੋਰ ਖੜੀ ਹੋ ਜਾਂਦੀ ਕੀ ਕਰੀਏ?
ਚਲੋ ਇਹ ਤਾਂ ਹੁਣ ਜਿਹੜਾ ਹੋਣਾ ਸੀ ਹੋ ਗਿਆ ਛੱਡੋ ਇਹ ਗੱਲਾਂ ਨੂੰ।
ਮੈਂ ਕਹਿਣਾ ਰਾਤ ਨੂੰ ਰੋਟੀ ਤੁਸੀਂ ਸਾਰੇ ਪੱਲੇ ਦੇ ਵਿੱਚ ਇੱਥੇ ਹੀ ਖਾ ਲਿਓ।
ਵਧੀਆ ਕਿਹਾ।
ਮੇਰੇ ਨਹੀਂ ਮੁਰਕੀ ਦਾ
ਵਧੀਆ ਕਿਹਾ ਸੀ।
ਔਰ ਆਏ ਦੀ ਕਹਾਣੀ ਸਾਰੀ। ਮੈਂ ਬਹਿ ਗਏ ਜੱਜ ਕਹਿੰਦਾ ਕੰਮ। ਕਿੰਨਾ ਕੰਮ ਖੜਾ ਸਾਰਾ ਹਾਲਾਤਾਂ ਜੀ। ਤੇ ਇੱਕ ਹੋਰ ਗੱਲ ਹੈ ਤੇ ਰਾਤ ਨੂੰ ਜੋ ਰੋਟੀ ਰੋਟੀ ਖਾਓਗੇ ਠੀਕ ਹੈ ਤੇ ਉਦੋਂ ਤੁਸੀਂ ਮਾਸੀ ਦੀ ਗੱਲ ਕਰ ਲਿਓ ਮੱਗਰ ਦੀ ਵੀ ਕਰ ਦਿਓ ਤੇ ਉਦੋਂ ਮਾੜੀ ਮੋਟੀ ਇਹਨੂੰ ਵੀ ਇਹ- ਇਹ- ਇਹਨੂੰ ਵੀ ਮਿਹਣੇ ਦਿਓ। ਐ ਥੋੜਾ ਹੁੰਦਾ। ਤੇ ਤੂੰ ਵੀ ਮਾੜਾ ਮੋਟਾ ਲੜ ਲੁੜ ਪਈ। ਆਹ ਦੇਖ ਲਓ ਹੁਣ ਇਹਨੂੰ ਦੇਖੋ ਭਾਈ ਯਾਰ।
ਦੇਖ ਕਿਉਂ ਲੜਦੇ ਆ ਸੱਥ ਦਾ ਵਿਸ਼ਾ ਪਿਆ ਤੂੰ ਤਾਂ ਚੁੱਪ ਕਰ ਜਾ।
ਸ਼ਰਮ ਨਹੀਂ ਆਉਂਦੀ? ਹੁਣ ਆ ਗਿਆ ਘਰ ਦਾ ਹਾਲ ਤਾਲ ਹੀ ਨਹੀਂ ਪੁੱਛਿਆ ਇਹ।
ਬਾਈ ਲੜਦਾ ਤਾਂ ਨਹੀਂ ਗੱਲ ਵੀ ਕਰਨੀ। ਜਦੋਂ ਇਹ ਸਾਰੀ ਗੱਲਾਂ ਗੁੱਲਾਂ ਦੇ ਵਿੱਚ ਆਉਂਦੀ ਹੈ ਇਹ ਚੀਜ਼ ਵੀ ਉੱਚੀ ਗਏ ਖੂਆ
ਹਾਂ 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 ਚਾਡਾ ਕਰੈਕਟਰ ਪਿਆ। ਉਹ ਤਾਂ ਮੈਂ ਭੁੱਲੀ ਗਿਆ ਸੀ ਬਈ ਜਦ ਪਤਾ ਹੁਣੀ ਲੈਣੇ ਹੁਣੀ ਲੈਣੇ ਬਸ ਪਰ ਰਾਤ ਨੂੰ ਆਵਾਂਗੇ।
ਰਾਤ ਨੂੰ ਆਵਾਂਗੇ।
ਬੀੜੀ ਲਾ ਕੇ।
ਤੁਸੀਂ ਕਹਿੰਦੇ ਭੈਣ ਸੁੱਧਾ ਤੁਸੀਂ ਕਿਸਾਨ ਨਹੀਂ ਗਏ ਅਸੀਂ ਗਏ ਸੀ।
ਖੜਦੇ ਤੁਸੀਂ ਭੈਣ ਚੋਦੋ ਅਸੀਂ ਸਾਂਸ ਰਗੜ ਕੇ ਫੋੜ ਦੇ ਲੈਣੇ ਹੋ।
ਅੱਗ ਜੀ ਮੈਂ ਅਸੀਂ ਮਜ਼ਾ ਕੇ ਆਏ ਹਾਂ ਕੀ ਹੈ ਉਹ ਭੱਜੇ ਸਾਰੇ ਮਜ਼ਾ ਕੇ
ਮਾਛੀ ਦਾ ਛੇਤੀ
ਮਾਰ ਕੇ ਮਚਾਏ
ਤਾਂ ਮਾਸੀ ਦੇ ਰਹਿ ਗਏ ਸੀ ਮੱਚਣ ਵਾਲੇ।
ਤਾਂ ਕੱਚੀ ਬ੍ਰੇਕ ਦੇ ਖੜੇ।
ਕਿੱਟੇ ਜੀ ਮਜ਼ਾ ਨੇ ਬਾਹਰ ਕਰ ਦੇ
ਮਾਛੀ ਦੀ ਇੱਕ ਤਾਂ ਮੱਚਦੀ ਨਹੀਂ ਸੀ ਪੈਪਾਂ ਮਾਰ ਮਾਰ
ਗਲੈਂਡੂ ਆਜੂਗਾ ਦੇਖੀ ਕੀ ਕੇ ਕੀ ਕੇ ਗਲੈਂਡੂ ਆਜੂਗਾ
ਕੱਲ ਨੂੰ ਆਊਗਾ।
ਕਿੱਡਾ ਸੋਹਣਾ ਵੀ ਉਹਨੇ ਸਾਰੀ ਫੋਟੋ ਲੈ ਲੈ ਇੱਥੇ। ਫੋਟੋ ਫੇਸ ਫੋਟੋ ਫੇਸ ਵੀ ਆ
ਸੂਟਿਆਂ ਦੀ ਆ ਵੀ ਲਾ ਲੈਣੇ।
ਫੁੱਫੜਾ ਮਾਸੜ ਕਹੀ ਸਾਰੀ ਵੀਡੀਓ 'ਚ ਹੀ ਕਹੀ
ਸਾਰੀ ਮਾਸੜੀ ਕਹਿੰਦੇ ਸੀਨਾ ਤੇ ਮਾਸੀ
ਚਲ ਮਾਸੜ ਫੁੱਫੜ ਦਾ ਕੀ ਆ
ਫਰਕ ਬਹੁਤ ਹੁੰਦਾ।
ਬਹੁਤ ਫਰਕ ਹੁੰਦਾ ਕੰਮ
ਹੁਣ ਜਦੋਂ ਕਹੀ ਦਿੱਤਾ ਇਹਨੂੰ ਹੁਣ।
ਆ ਪਾਗਲ ਆ ਯਾਰ। ਬਾਹਲੇ ਵਾਰੀ ਗਿਆ
ਡੰਗਰ ਆਏ ਓਏ ਸਿਰੇ ਦਾ।
ਫਿਰ ਕਿਆ ਹੁੰਦਾ
ਮਾਸੜ ਦਾ ਹੁਣ ਮੈਂ ਤਾਂ ਕਹਿਣੀ ਆ ਮੈਂ ਤਾਂ ਮਾਸੀ ਮਾਸੜ
ਹੋਰ ਬੰਨੇ ਪਤਾ? ਵਧੀਆ ਲੱਗ ਰਿਹਾ? ਪੂਰਾ?
ਕੰਮ ਕਰਦੇ ਸਰ
ਹੈ? ਘੈਂਟ ਆ ਕੰਮ।